ਸਤਿ ਸ਼੍ਰੀ ਅਕਾਲ ਦੋਸਤੋ, ਇਸ ਸਮੇਂ ਮੈਂ ਖੜਾ ਹਾਂ ਬਾਹਮਣ ਮਾਜਰੇ ਦੀ ਬੁਦਕੀ ਨਦੀ, ਉਹ ਇਹ ਬੁਦਕੀ ਨਦੀ 'ਚ ਅੱਜ ਇਹ ਸ਼ਾਮ ਨੂੰ ਪਾਣੀ ਛੱਡਿਆ। ਇਹ ਪਾਣੀ ਆਉਂਦਾ ਮਿਰਜ਼ਾਪੁਰ ਡੈਮ 'ਚੋਂ ਤੇ ਇਹ ਹੁਣ ਥੋੜੀ ਦੇਰ ਪਹਿਲਾਂ ਹੀ ਛੱਡਿਆ ਸੀਗਾ ਪਾਣੀ। ਤੁਸੀਂ ਦੇਖ ਸਕਦੇ ਆ ਕਾਫੀ ਤੇਜ਼ੀ ਦੇ ਨਾਲ ਆ ਰਿਹਾ। ਅਸੀਂ ਇਹ ਦੇਖਦੇ ਦੇਖਦੇ ਥੋੜੀ ਦੇਰ 'ਚ ਹੀ ਇਹ ਪਾਣੀ ਖਾਸਾ ਵੱਧ ਗਿਆ। ਮੈਂ ਹੁਣ ਤੁਹਾਨੂੰ ਦਿਖਾਉਣਾ, ਮੈਂ ਇਹ ਦੇਖਣ ਵਾਸਤੇ ਨਿਸ਼ਾਨੀਆਂ ਲਾਈਆਂ ਸੀ ਵੀ ਪਾਣੀ ਕਿੰਨਾ ਕੁ ਵੱਧਦਾ, ਪਰ ਥੋੜੀ ਦੇਰ 'ਚ ਮੇਰੇ ਖਿਆਲ ਵੀ ਦਸ ਕੁ ਮਿੰਟ ਮਸੀਂ ਹੋਏ ਆ। ਦਸ ਕੁ ਮਿੰਟ ਦੇ ਵਿੱਚ ਹੀ ਤੁਸੀਂ ਦੇਖ ਸਕਦੇ ਆ, ਇੱਕ ਪੱਥਰ ਤਾਂ ਇੱਥੇ ਰੱਖਿਆ ਸੀ ਮੈਂ, ਆਹ ਇੱਥੇ ਇਹ ਆਹ ਜਗ੍ਹਾ ਤੇ ਸਾਹਮਣੇ ਰੱਖਿਆ ਸੀ ਇੱਥੇ, ਉਦੋਂ ਇੱਥੇ ਪਾਣੀ ਪਹੁੰਚਦਾ ਨਹੀਂ ਸੀ। ਉਹ ਤੋਂ ਬਾਅਦ ਫਿਰ ਆ ਦੂਜਾ ਪੱਥਰ ਜਿਹੜਾ ਤੁਸੀਂ ਦੇਖ ਸਕਦੇ ਆ ਇਹ ਰੱਖਿਆ। ਦਸ ਕੁ ਮਿੰਟ ਦੇ ਵਿੱਚ ਵਿੱਚ ਇਹ ਹੁਣ ਪਾਣੀ ਇਹ ਤੋਂ ਇੰਨੀ ਅੱਗੇ ਟੱਪ ਚੁੱਕਿਆ ਔਰ ਮੇਰੇ ਖਿਆਲ ਹੈ ਵੀ ਥੋੜੀ ਦੇਰ ਦੇ ਵਿੱਚ ਵਿੱਚ ਹੋਰ ਵੱਧ ਜੂਗਾ। ਇੱਧਰ ਵੀ ਤਕਰੀਬਨ ਆ ਗਿਆ ਔਰ ਅਲਰਟ ਇਹਨਾਂ ਨੂੰ ਕਰ ਗਏ ਹੋਏ ਆ। ਇੱਧਰ ਸਾਡੇ ਆ ਗੁੱਜਰ ਬੈਠੇ ਆ, ਇਹਨਾਂ ਨੂੰ ਅਲਰਟ ਕਰ ਗਏ ਹੋਏ ਆ ਗੌਰਮੈਂਟ ਵਾਲੇ। ਦੇਖੋ ਕਿੰਨੀ ਕੁ ਦੇਰ 'ਚ ਹੁਣ ਆਹ ਜਿਹੜੀ ਜਗ੍ਹਾ ਹੈ ਇੱਥੇ ਪਹਿਲਾਂ ਪਾਣੀ ਹੈ ਨਹੀਂ ਸੀ, ਹੁਣ ਇਸ ਪਾਸਿਓਂ ਵੀ ਪਾਣੀ ਘੁੰਮ ਕੇ ਆਉਣ ਲੱਗ ਗਿਆ। ਇਹ ਅੱਗੇ ਜਾ ਕੇ ਸਾਰਾ ਪਾਣੀ ਜਿਹੜਾ ਹੈਗਾ ਇਹ ਸਤਲੁਜ 'ਚ ਮਿਲਣਾ ਔਰ ਹਾਲੇ ਪਤਾ ਨਹੀਂ ਰੱਬ ਨੇ ਕਿਆ ਕੁਛ ਦਿਖਾਉਣਾ ਕਿੰਨਾ ਕੁ, ਕਿਉਂਕਿ ਅੱਗੇ ਸਤਲੁਜ ਦਾ ਹਾਲ ਪਹਿਲਾਂ ਹੀ ਮਾੜਾ, ਅੱਗੇ ਹੁਣ ਪਤਾ ਨਹੀਂ ਕਿਆ ਹੋਣਾ। ਦੇਖੋ ਉਹ ਕਰੋ ਅਰਦਾਸ ਮਹਾਰਾਜ ਮੂਹਰੇ ਵੀ ਬਚਾਵੇ। ਇਹ ਤੁਸੀਂ ਦੇਖ ਸਕਦੇ ਹੋ ਇੱਧਰ ਵੀ ਖੜੇ ਦੇਖਦੇ ਆ ਲੋਕ, ਇੱਧਰੋਂ ਹੋਰ ਆ ਰਹੇ ਦੇਖਣੇ ਵਾਲੇ, ਸਾਡੇ ਪਿੰਡ ਦੇ ਵੀ ਆਏ ਹੋਏ ਆ। ਸੋ ਬੇਨਤੀ ਸਾਰਿਆਂ ਨੂੰ ਵੀ ਭਾਈ ਅਰਦਾਸ ਕਰੋ, ਕੋਈ ਟਾਈਮ ਇੱਦਾਂ ਦਾ ਨਾ ਹੋਵੇ ਕੋਈ। ਤਾਂ ਤੁਸੀਂ ਦੇਖ ਸਕਦੇ ਹੋ ਵੀ ਥੋੜੀ ਦੇਰ 'ਚ ਹੀ ਇੰਨਾ ਪਾਣੀ ਵੱਧ ਰਿਹਾ, ਕਿਉਂਕਿ ਇਹ ਜਿਹੜੀਆਂ ਨਿਸ਼ਾਨੀਆਂ ਮੈਂ ਰੱਖੀਆਂ ਸੀਗੀਆਂ, ਨਿਸ਼ਾਨੀਆਂ ਤੋਂ ਕਾਫੀ ਅੱਗੇ ਆ ਗਿਆ ਪਾਣੀ। ਸੋ ਕਰੋ ਦੁਆ ਰੱਬ ਅੱਗੇ ਵੀ ਬਚਾਵੇ, ਕਿਉਂਕਿ ਇਹ ਪਾਣੀ ਸਾਰਾ ਸਤਲੁਜ 'ਚ ਜਾਣਾ। ਇਹ ਮਿਰਜ਼ਾਪੁਰ ਡੈਮ ਦਾ ਛੱਡਿਆ ਹੋਇਆ ਪਾਣੀ ਹੈ। ਲਓ ਜੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਮੈਂ ਆਹ ਦਸ ਕੁ ਮਿੰਟ ਪਹਿਲਾਂ ਆਹ ਜਗ੍ਹਾ ਦਿਖਾਈ ਸੀ, ਇੱਧਰੋਂ ਹਾਲੇ ਪਾਣੀ ਆਇਆ ਨਹੀਂ ਸੀ। ਦਸ ਕੁ ਮਿੰਟ ਬਾਅਦ ਇੱਥੇ ਪਾਣੀ ਆ ਗਿਆ। ਆਹ ਆ ਸਾਰਾ ਇਧਰੋਂ ਕ੍ਰਾਸ ਹੋਣ ਲੱਗ ਗਿਆ। ਇਹ ਪਾਣੀ ਵੱਧ ਰਿਹਾ ਹਾਲੇ, ਪਤਾ ਨਹੀਂ ਹਾਲੇ ਕਿੰਨਾ ਕੁ ਵਧੂਗਾ, ਕਿੰਨੀ ਕੁ ਦੇਰ ਹਾਲੇ ਛੱਡੂਗੇ। ਆ ਜਿਹੜੀਆਂ ਇੱਥੇ ਨਿਸ਼ਾਨੀਆਂ ਮੈਂ ਤੁਹਾਨੂੰ ਦਿਖਾਉਂਦਾ ਸੀਗਾ, ਉਹ ਨਿਸ਼ਾਨੀਆਂ ਹੁਣ ਕੋਈ ਨਹੀਂ ਦਿਖ ਰਹੀਆਂ। ਪਾਣੀ ਕਾਫੀ ਵੱਧ ਗਿਆ ਅੱਗੇ ਨਾਲੋਂ। ਉਹ ਪਾਣੀ ਦੀ ਰਫ਼ਤਾਰ ਅੱਗੇ ਨਾਲੋਂ ਜ਼ਿਆਦਾ ਵੱਧ ਗਈ ਹੋਈ ਹੈ। ਦੇਖਦੇ ਹਾਂ ਹੁਣ। ਬਾਕੀ ਦੇਖਾਂਗੇ ਸਵੇਰ ਟਾਈਮ ਜਾ ਕੇ ਵੀ ਸਵੇਰ ਟਾਈਮ ਕਿਆ ਹਾਲਾਤ ਹੁੰਦੇ ਆ, ਕਿੰਨਾ ਕੁ ਪਾਣੀ ਹੁੰਦਾ। ਤੇ ਦੁਆ ਕਰੋ ਰੱਬ ਅੱਗੇ ਵੀ ਹੁਣ ਮੀਂਹ ਨਾ ਪਵੇ, ਬਚਾਓ ਹੋਵੇ।